ਅਣਪਛਾਤੇ ਬੰਦੇ ਕੁਛ ਆਏ, ਅਸੀਂ ਤਾਂ ਉਧਰ ਆਪਣੇ ਘਰੇ ਲੇਡੀ ਸੰਗੀਤ ਸੀਗਾ, ਉਹ ਚ ਬਿਜ਼ੀ ਸੀਗੇ। ਹਲੇ ਅਸੀਂ 10-15 ਮਿੰਟ ਪਹਿਲਾਂ ਗੱਡੀ ਇੱਥੇ ਖੜੀ ਕੀਤੀ ਹੈ। ਉਹ ਤੋਂ ਬਾਅਦ ਉਹ ਭਈਏ ਜਿਹੜੇ ਡੈਕੋਰੇਸ਼ਨ ਕਰਨ ਆਏ ਸੀਗੇ, ਉਹਨਾਂ ਨੇ ਜਾ ਕੇ ਦੱਸਿਆ ਵੀ ਪੰਜ ਸੱਤ ਬੰਦੇ ਆਏ ਗੱਡੀ 'ਚ, ਉਹਨਾਂ ਨੇ ਆ ਕੇ ਕੰਧ ਟੱਪ ਕੇ ਗੱਡੀ ਦੀ ਭੰਨ ਤੋੜ ਵੀ ਕੀਤੀ ਆ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜੇ ਤੁਸੀਂ ਕੁਛ ਭਾਜੋ ਇੱਥੋਂ, ਤੁਹਾਡੇ ਗੋਲੀ ਮਾਰ ਦਾਂਗੇ ਅਸੀਂ।
ਤੇ ਕੋਈ ਫਾਇਰ ਵੀ ਹੋਇਆ ਸੀਗਾ?
ਸਰ, ਸਾਡੇ ਸੁਣਨ 'ਚ ਤਾਂ ਨਹੀਂ ਆਇਆ, ਹੁਣ ਉਹ ਦੱਸਦੇ ਪਏ ਉਦੋਂ ਫਾਇਰ ਕਰਕੇ ਗਏ ਦੋ।
ਦੋ ਫਾਇਰ?
ਹਾਂਜੀ, ਉਹ ਭਈਏ ਦੱਸਦੇ ਪਰ ਬਾਕੀ ਸਾਨੂੰ ਨਹੀਂ ਇਹਦੇ ਬਾਰੇ ਕੁਛ ਹੋਰ ਨਹੀਂ ਕਹਿ ਸਕਦੇ।
ਤੇ ਇਸ ਪਰਿਵਾਰ ਦੇ ਨਾਲ ਕੋਈ ਰੰਜਿਸ਼ ਸੀਗੀ ਉਹਨਾਂ ਦੀ ਕੋਈ?
ਸਰ, ਇਹ ਕੁਛ ਨਹੀਂ, ਕੁਛ ਕਹਿ ਨਹੀਂ ਸਕਦੇ ਆਪਾਂ, ਕਿਉਂਕਿ ਸਾਡੇ ਪਰਿਵਾਰ ਨਾਲ ਕੋਈ ਰੰਜਿਸ਼ ਨਹੀਂ ਉਹਨਾਂ ਦੀ ਪਹਿਲਾਂ ਤੋਂ ਕਿਸੇ ਦੀ ਵੀ ਕੋਈ।
ਜਾਂ ਕੋਈ
ਹੁਣ ਇਹਦਾ ਬੰਦਾ ਪਤਾ ਨਹੀਂ ਬੰਦਾ ਹੈ ਕੌਣ ਹੈ ਕੌਣ ਨਹੀਂ।
ਕਿੰਨੇ ਕ ਬੰਦੇ ਸੀ ਅਬਾਊਟ ਜਿਹੜੇ ਆਏ ਆ?
ਸਰ, ਉਹ ਭਈਆ ਦੇ ਦੱਸਣ ਮੁਤਾਬਕ 5 ਤੋਂ 6 ਬੰਦੇ ਸੀ।
ਕਾਰ ਦਾ ਵੀ ਪਤਾ ਲੱਗਿਆ ਕਿਹੜੀ ਸੀ ਕੋਈ ਜਾਂ ਕਿੱਦਾਂ?
ਉਹ ਤਾਂ ਜਦੋਂ ਬਾਅਦ ਚ ਅਸੀਂ ਸੀਸੀਟੀਵੀ ਫੁਟੇਜ ਦੇਖੀ ਆ, ਉਹ ਚ ਦੀਦਾ ਪਿਆ ਵੀ ਟਿਓਸ ਗੱਡੀ ਆ, ਤਾਂ ਜਿਹੜਾ ਉੱਥੋਂ ਦਾ ਉਹਦਾ ਸਮਾਨ ਚੱਕਿਆ ਕੰਧ 'ਚ ਲੱਗਣ ਤੋਂ ਬਾਅਦ, ਉਹ ਟਿਓਸ ਗੱਡੀ ਦੀ ਕਰੋਮ ਪਲੇਟ ਦੂਜੀ ਆ ਪੱਟੀ ਆ।
ਇਹ
ਸਾਰਾ ਕੁਝ ਜਿੱਦਾਂ ਪ੍ਰੋਗਰਾਮ ਸਾਡੇ ਲੇਡੀਜ਼ ਸੰਗੀਤ, ਸਾਡੇ ਘਰ ਸਾਰੀਆਂ ਲੇਡੀਜ਼ ਪਿੰਡ ਦੀਆਂ ਆਈਆਂ ਸੀ, ਚੱਲਦਾ ਸੀਗਾ। ਜਿੱਦਾਂ ਉਹ ਆਹ ਡੈਕੋਰੇਟ ਕਰਨ ਵਾਲੇ ਨਾ ਮੁੰਡੇ ਆਏ ਸੀਗੇ, ਉਹਨਾਂ ਨੇ ਆਪਣਾ ਹਜੇ ਗੱਡੀ ਚ ਆ ਕੇ ਆਪਣਾ ਲੱਗੇ ਸੀ ਆਪਣਾ ਕਰਨ ਆਪਣਾ ਡੈਕੋਰੇਟ ਵਗੈਰਾ, ਤੇ ਉਸ ਵੇਲੇ ਕਹਿੰਦੇ ਮਤਲਬ ਗੱਡੀ ਆਈ, ਕਹਿੰਦੇ ਪੰਜ ਛੇ ਜਣੇ ਸੀਗੇ। ਪਹਿਲਾਂ ਤਾਂ ਕਹਿੰਦੇ ਉਹਨਾਂ ਨੇ ਉੱਪਰ ਕੰਧ ਟੱਪ ਕੇ ਡੋਰ ਖੋਲਿਆ। ਫਿਰ ਕਹਿੰਦੇ ਨਾ ਅਸੀਂ ਜਿੱਦਾਂ ਮਤਲਬ ਦੇਖ ਕੇ ਬੰਦਾ ਡਰੇ ਜਾਂਦਾ, ਕਹਿੰਦੇ ਸਾਨੂੰ, ਕਹਿੰਦੇ ਤੁਸੀਂ ਜਿੱਥੇ ਤੁਹਾਡੀ ਗੱਡੀ ਖੜੀ ਤੁਸੀਂ ਉਹਦੇ ਗੱਡੀ ਵਿੱਚ ਆਪਣੀ 'ਚ ਬਹਿ ਜਾਓ ਤੇ ਨਹੀਂ ਤਾਂ ਫਾਇਰ ਤੁਹਾਡੇ ਤੇ ਕਰ ਦੇਣੀ। ਕਹਿੰਦੇ ਉਹਨਾਂ ਕੋਲ ਜੀ ਮਤਲਬ ਅਸਲਾ ਵਗੈਰਾ ਕੁਛ ਹੋਊਗਾ, ਰਿਵਾਲਵਰ ਵਗੈਰਾ, ਤੇ ਉਹ ਵਿਚਾਰੇ ਬਹਿ ਗਏ। ਕਹਿੰਦਾ ਫਿਰ ਪਹਿਲਾਂ ਤਾਂ ਉਹਨਾਂ ਨੇ ਮਤਲਬ ਫਾਇਰ ਉੱਪਰ ਨੂੰ ਕੀਤੀ ਤੇ ਗਮਲੇ ਵਗੈਰਾ ਸਿੱਟੇ, ਸਕੂਟਰੀ ਤੇ ਮੋਟਰਸਾਈਕਲ ਸਾਈਡ ਤੇ ਲੱਗੇ ਸੀਗੇ, ਉਹਨਾਂ ਨੇ ਉਹ ਤੋੜ ਫੋੜ ਮਤਲਬ ਅਸੀਂ ਤੋਂ ਭੰਨ ਸਿੱਟ ਕੇ ਸਿੱਟ ਦਿੱਤੇ ਨੀਚੇ। ਵੈਸੇ ਉੱਦਾਂ ਤਾਂ ਠੀਕ ਆ। ਫਿਰ ਉਹਨਾਂ ਨੇ ਫਾਇਰ ਕੀਤੀ, ਉਹ ਗੱਡੀ ਦਾ ਸ਼ੀਸ਼ਾ ਭੰਨ ਭੁੰਨ ਕੇ ਫਿਰ ਉਹਨਾਂ ਨੇ ਵੀਡੀਓ ਵੀ ਬਣਾਈ ਪੂਰੀ ਫੋਨ ਦੇ ਵਿੱਚ ਵੀਡੀਓ ਬਣਾ।
ਉਹਨਾਂ ਦੇ ਮੁੰਡਿਆਂ ਨੇ ਉਹਨਾਂ ਨੇ?
ਹਾਂਜੀ, ਮੁੰਡਿਆਂ ਨੇ, ਉਹਨਾਂ ਨੇ ਜਿਹੜੇ ਆਏ ਸੀਗੇ। ਕਹਿੰਦੇ ਵੀਡੀਓ ਬਣਾ ਕੇ ਮਤਲਬ ਇੱਕ ਦੂਜੇ ਨਾਲ ਗੱਲ ਕਰਦੇ ਆ ਵੀ ਉਹ ਘਰ ਨਹੀਂ ਸੀ ਜਿੱਥੇ ਅਸੀਂ ਜਾਣਾ ਸੀਗਾ। ਫਿਰ ਇੰਨੀ ਗੱਲ, ਹਾਂਜੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਗੱਲ ਕਹਿ ਕੇ ਉਹ ਚੱਲ ਗਏ ਆ।
ਅੱਛਾ, ਕੋਈ ਹੋਰ ਕਿਸੇ ਘਰ ਜਾਣਾ?
ਰਾਤ ਇਹ ਮੈਸੇਜ ਆਇਆ ਸੀ ਖਾਨਪੁਰ ਕੁੱਲੇਵਾਲ ਕਿਸੇ ਨੇ ਘਰ ਖੜੀ ਗੱਡੀ, ਕਿਸੇ ਦੇ ਫੰਕਸ਼ਨ ਹੈਗਾ ਵਿਆਹ ਦਾ, ਉਹਨਾਂ ਦੇ ਗੱਡੀ ਤੇ ਫਾਇਰ ਮਾਰ ਕੇ ਸ਼ੀਸ਼ੇ ਭੰਨ ਗਏ ਨੇ। ਪਰ ਮੌਕੇ ਤੇ ਅਸੀਂ ਜਾ ਕੇ ਸਾਰੀ ਤਫਤੀਸ਼ ਕੀਤੀ ਹੈ ਕਾਫੀ ਚੰਗੀ ਤਰ੍ਹਾਂ, ਸਾਰੇ ਉੱਥੇ ਦੇ ਇਲਾਕੇ ਦੇ ਜਿਹੜੇ ਆਸੇ-ਪਾਸੇ ਦੇ ਲੋਕਾਂ ਤੋਂ ਪੜਤਾਲ ਕਰੀ ਹੈ। ਉਹ ਡੰਡਾ ਵਗੈਰਾ ਮਾਰ ਕੇ ਸ਼ੀਸ਼ਾ ਤੋੜਨਾ ਪਾਇਆ ਗਿਆ ਹੈ ਤੇ ਜਿਹੜੀ ਇਹ ਗੱਲ ਫਾਇਰ ਫੁਰ ਦੀ ਹੈ ਕੋਈ ਨਹੀਂ ਪਾਈ ਗਈ ਹੈਗੀ।
ਵਗੈਰਾ?
ਸੀਸੀਟੀਵੀ ਫਰੋਲ ਰਹੇ ਨੇ ਤੇ ਟੀਮਾਂ ਲੱਗੀਆਂ ਹੋਈਆਂ ਨੇ, ਜਲਦੀ ਜਿਹੜੇ ਹੈਗੇ ਨੇ ਕਲਪ੍ਰੀਤ ਅਸੀਂ ਉਹਨਾਂ ਨੂੰ ਪਕੜ ਲਵਾਂਗੇ। ਜਿਹਦਾ ਘਰ ਸੀ, ਇਹਦੇ ਘਰ ਦੇ ਵਿੱਚ ਉਹ ਲੜਕੀ ਦੇ ਰਿਸ਼ਤੇਦਾਰਾਂ ਦੀ ਕਾਰ ਖੜੀ ਸੀ। ਜਿਹੜੀ ਕਾਰ ਮਤਲਬ ਹੈਗੀ ਹੈ, ਉਹ ਲੜਕੀ ਦੇ ਮਾਮਾ ਜੀ ਦੀ ਕਾਰ ਸੀ ਜਿਹਨੂੰ ਭੰਨ ਤੋੜ ਕੇ ਗਏ।
ਅਣਪਛਾਤੇ ਬੰਦੇ ਕੁਛ ਆਏ, ਅਸੀਂ ਤਾਂ ਉਧਰ ਆਪਣੇ ਘਰੇ ਲੇਡੀ ਸੰਗੀਤ ਸੀਗਾ, ਉਹ ਚ ਬਿਜ਼ੀ ਸੀਗੇ। ਹਲੇ ਅਸੀਂ 10-15 ਮਿੰਟ ਪਹਿਲਾਂ ਗੱਡੀ ਇੱਥੇ ਖੜੀ ਕੀਤੀ ਹੈ। ਉਹ ਤੋਂ ਬਾਅਦ ਉਹ ਭਈਏ ਜਿਹੜੇ ਡੈਕੋਰੇਸ਼ਨ ਕਰਨ ਆਏ ਸੀਗੇ, ਉਹਨਾਂ ਨੇ ਜਾ ਕੇ ਦੱਸਿਆ ਵੀ ਪੰਜ ਸੱਤ ਬੰਦੇ ਆਏ ਗੱਡੀ 'ਚ, ਉਹਨਾਂ ਨੇ ਆ ਕੇ ਕੰਧ ਟੱਪ ਕੇ ਗੱਡੀ ਦੀ ਭੰਨ ਤੋੜ ਵੀ ਕੀਤੀ ਆ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜੇ ਤੁਸੀਂ ਕੁਛ ਭਾਜੋ ਇੱਥੋਂ, ਤੁਹਾਡੇ ਗੋਲੀ ਮਾਰ ਦਾਂਗੇ ਅਸੀਂ।
ਤੇ ਕੋਈ ਫਾਇਰ ਵੀ ਹੋਇਆ ਸੀਗਾ?
ਸਰ, ਸਾਡੇ ਸੁਣਨ ਚ ਤਾਂ ਨਹੀਂ ਆਇਆ, ਹੁਣ ਉਹ ਦੱਸਦੇ ਪਏ ਉਦੋਂ ਫਾਇਰ ਕਰਕੇ ਗਏ ਦੋ।
ਦੋ ਫਾਇਰ ਕਰ।
ਹਾਂਜੀ, ਉਹ ਭਈਏ ਦੱਸਦੇ ਪਰ ਬਾਕੀ ਸਾਨੂੰ ਨਹੀਂ ਇਹਦੇ ਬਾਰੇ ਕੁਝ ਹੋਰ ਨਹੀਂ ਕਹਿ ਸਕਦੇ।
ਤੇ ਇਸ ਪਰਿਵਾਰ ਦੇ ਨਾਲ ਕੋਈ ਰੰਜਿਸ਼ ਸੀਗੀ ਉਹਨਾਂ ਦੀ ਕੋਈ?
ਸਰ, ਇਹ ਕੁਝ ਨਹੀਂ, ਕੁਝ ਕਹਿ ਨਹੀਂ ਸਕਦੇ ਆਪਾਂ, ਕਿਉਂਕਿ ਸਾਡੇ ਪਰਿਵਾਰ ਨਾਲ ਕੋਈ ਰੰਜਿਸ਼ ਨਹੀਂ ਉਹਨਾਂ ਦੀ ਪਹਿਲਾਂ ਤੋਂ ਕਿਸੇ ਦੀ ਵੀ ਕੋਈ।
ਜਾਂ ਕੋਈ
ਹੁਣ ਇਹਦਾ ਬੰਦਾ ਪਤਾ ਨਹੀਂ ਬੰਦਾ ਹੈ ਕੌਣ ਹੈ ਕੌਣ ਨਹੀਂ।
ਕਿੰਨੇ ਕ ਬੰਦੇ ਸੀ ਅਬਾਊਟ ਜਿਹੜੇ ਆਏ ਆ?
ਸਰ, ਉਹ ਭਈਆ ਦੇ ਦੱਸਣ ਮੁਤਾਬਕ 5 ਤੋਂ 6 ਬੰਦੇ ਸੀ।
ਕਾਰ ਦਾ ਵੀ ਪਤਾ ਲੱਗਿਆ ਕਿਹੜੀ ਸੀ ਕੋਈ ਜਾਂ ਕਿੱਦਾਂ?
ਉਹ ਤਾਂ ਜਦੋਂ ਬਾਅਦ ਚ ਅਸੀਂ ਸੀਸੀਟੀਵੀ ਫੁਟੇਜ ਦੇਖੀ ਆ, ਉਹ ਚ ਦੀਦਾ ਪਿਆ ਵੀ ਟਿਓਸ ਗੱਡੀ ਆ, ਤਾਂ ਜਿਹੜਾ ਉੱਥੋਂ ਦਾ ਉਹਦਾ ਸਮਾਨ ਚੱਕਿਆ ਕੰਧ 'ਚ ਲੱਗਣ ਤੋਂ ਬਾਅਦ, ਉਹ ਟਿਓਸ ਗੱਡੀ ਦੀ ਕ੍ਰੋਮ ਪਲੇਟ ਦੂਜੀ ਆ ਪੱਟੀ।